ਸੁਖਮਨੀ ਸਾਹਿਬ ਦਾ ਪਾਠ ਪੜ੍ਹਨ ਵਾਲਿਆਂ ਵਾਸਤੇ ਨਾ ਬੜਾ ਸੌਖਾ ਆ ਪਿਆਰਿਓ ਪਰਮੇਸ਼ਰ ਨਾਲ ਮਿਲਾਪ ਕਰਨਾ। ਤੁਸੀਂ ਇੱਦਾਂ ਸਮਝ ਲਓ ਕਿ ਜੇ ਇੱਕ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਵਾਲਾ ਬੰਦਾ ਆਪਣੇ ਮਨ 'ਚ ਇਹ ਗੱਲ ਠਾਣ ਲਵੇ ਨਾ ਕਿ ਮੈਂ ਪਰਮੇਸ਼ਰ ਨਾਲ ਮਿਲਾਪ ਕਰਨਾ ਹੈ ਤੇ ਕਰਨਾ ਵੀ ਸੁਖਮਨੀ ਸਾਹਿਬ ਦੀ ਬਾਣੀ ਦੇ ਜ਼ਰੀਏ ਹੀ ਹੈ, ਮੈਂ ਕਹਿੰਦਾ ਕਿ ਬੜਾ ਸੌਖਾ ਹੈ ਪਿਆਰਿਓ ਉਹਦੇ ਵਾਸਤੇ ਚੱਲਣਾ। ਹੁਣ ਤੁਹਾਡੇ ਮਨ 'ਚ ਇਹ ਸਵਾਲ ਆਵੇਗਾ, ਆਪਾਂ ਇਹੀ ਅੱਜ ਗੱਲ ਕਲੀਅਰ ਕਰਨੀ ਹੈ ਕਿ ਜੇ ਇੰਨਾ ਹੀ ਸੌਖਾ ਹੈ ਤੇ ਫਿਰ ਸਾਡਾ ਕਿਉਂ ਨਹੀਂ ਪਰਮੇਸ਼ਰ ਨਾਲ ਮਿਲਾਪ ਹੋ ਗਿਆ? ਜੇ ਇੰਨਾ ਹੀ ਸੌਖਾ ਹੈ ਸੁਖਮਨੀ ਸਾਹਿਬ ਪੜ੍ਹਨ ਵਾਲਿਆਂ ਵਾਸਤੇ, ਆਪਾਂ ਤੇ ਰੋਜ਼ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸਾਡਾ ਕਿਉਂ ਨਹੀਂ ਭਾਈ ਪਰਮੇਸ਼ਰ ਨਾਲ ਮਿਲਾਪ ਹੋਇਆ ਫਿਰ? ਦੇਖੋ ਪਿਆਰਿਓ, ਬੇਸ਼ੱਕ ਤੁਸੀਂ ਰੋਜ਼ ਬਾਣੀ ਪੜ੍ਹਦੇ ਹੋਵੋਗੇ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਸਾਨੂੰ ਬੜਾ ਸੋਹਣਾ ਨੁਕਤਾ ਦੱਸਿਆ ਹੈ। ਮੈਂ ਤੇ ਇਹਨੂੰ ਨੁਕਤਾ ਹੀ ਸਮਝਦਾ ਹਾਂ। ਅੱਜ ਉਹੀ ਨੁਕਤਾ ਤੁਹਾਨੂੰ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਹਿੰਦੇ ਜੇ ਤੂੰ ਪਰਮੇਸ਼ਰ ਨਾਲ ਮਿਲਾਪ ਕਰਨਾ ਹੈ ਨਾ, ਤੈਨੂੰ ਕਰੋੜਾਂ ਚੋਂ ਇੱਕ ਦੀ ਗਿਣਤੀ 'ਚ ਆਉਣਾ ਪਏਗਾ। ਹੁਣ ਉਹ ਕਰੋੜਾਂ ਚੋਂ ਇੱਕ ਦੀ ਗਿਣਤੀ ਦਾ ਭਾਵ ਇਹ ਹੁੰਦਾ ਹੈ ਕਿ ਜਿਵੇਂ ਮੰਨ ਲਓ ਕਰੋੜ ਬੰਦਾ ਖਲੋਤਾ ਹੈ ਤੇ ਆਪਾਂ ਕਹਿ ਦਿੰਦੇ ਆ ਕਿ ਯਾਰ ਇਹ ਤੇ ਕਰੋੜਾਂ ਚੋਂ ਇੱਕ ਹੈ। ਬਸ ਹੁਣ ਉਹ ਆਪਾਂ ਕਰੋੜਾਂ ਚੋਂ ਇੱਕ ਬਣਨਾ ਪਿਆਰਿਓ। ਉਹਦੇ ਵਾਸਤੇ ਸਾਨੂੰ ਸੱਚੇ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੜੇ ਸੋਹਣੇ ਤਰੀਕੇ ਨਾਲ ਸਮਝਾਇਆ। ਮਹਾਰਾਜ ਕਹਿੰਦੇ ਜੇ ਤੂੰ ਕਰੋੜਾਂ ਚੋਂ ਇੱਕ ਬਣਨਾ ਹੈ ਨਾ, ਉਹਦੇ ਵਾਸਤੇ ਆਹ ਦੋ ਚਾਰ ਹਦਾਇਤਾਂ ਨੇ, ਇਹਦੇ ਉੱਤੇ ਚੱਲ ਪੈ, ਆਪ ਤੇਰਾ ਪਰਮੇਸ਼ਰ ਨਾਲ ਮਿਲਾਪ ਹੋ ਜਾਏਗਾ। ਮਾਲਕ ਆਪ ਤੈਨੂੰ ਰਸਤਾ ਦਿਖਾਏਗਾ, ਆਪ ਤੈਨੂੰ ਆਪਣੇ ਚਰਨੀ ਲਾਏਗਾ। ਪਿਆਰਿਓ, ਜਿੰਨਾ ਚਿਰ ਆਪ ਨਾ ਨਾ ਉਹ ਕਿਰਪਾ ਕਰੇ, ਸਾਡੇ ਜ਼ੋਰਾਂ ਨਾਲ ਕੁਛ ਨਹੀਂ ਹੋਣਾ ਹੈਗਾ। ਸੋ ਆਪਾਂ ਜੇ ਚਾਹੁੰਦੇ ਹਾਂ ਕਿ ਆਪ ਪਰਮੇਸ਼ਰ ਸਾਡੇ ਤੇ ਕਿਰਪਾ ਕਰੇ, ਆਪ ਆਪਣੇ ਚਰਨਾਂ ਦੇ ਨਾਲ ਸਾਨੂੰ ਜੋੜੇ, ਤੇ ਪਿਆਰਿਓ ਫਿਰ ਇਹ ਨੁਕਤਾ ਹੁਣ ਧਿਆਨ ਨਾਲ ਸਮਝ ਲਿਓ। ਸੁਖਮਨੀ ਸਾਹਿਬ ਪੜ੍ਹਨ ਵਾਲਿਆਂ ਵਾਸਤੇ ਆ, ਜਿਹੜੇ ਰੋਜ਼ ਇਹ ਬਾਣੀ ਪੜ੍ਹਦੇ, ਤੁਕਾਂ ਪੜ੍ਹਦੇ, ਇਹ ਪੰਕਤੀਆਂ ਉਹਨਾਂ ਨੂੰ ਯਾਦ ਵੀ ਹੋਣਗੀਆਂ। ਮੈਂ ਅੱਗੇ ਵੀ ਇੱਕ ਵੀਡੀਓ 'ਚ ਵਿਚਾਰੀਆਂ ਸੀ, ਧਿਆਨ ਨਾਲ ਹੁਣ ਸਮਝਿਓ ਇਹਨੂੰ। ਨੌਵੀਂ ਅਸ਼ਟਪਦੀ ਦਾ ਪਹਿਲਾ ਪਦਾ ਕਿਵੇਂ ਬਣਨਾ ਹੈ, ਕਰੋੜਾਂ 'ਚੋਂ ਇੱਕ ਕਿਵੇਂ ਬਣਨਾ ਹੈ ਆਪਾਂ? ਮਹਾਰਾਜ ਕਹਿੰਦੇ ਪਹਿਲਾਂ ਸੁਣ ਲੈ, ਮਿਥਿਆ ਨਾਹੀ ਰਸਨਾ ਪਰਸ। ਸਭ ਤੋਂ ਪਹਿਲਾਂ ਆਪਣੀ ਰਸਨਾ ਤੋਂ ਝੂਠ ਬੋਲਣਾ ਛੱਡ ਦੇ। ਭਾਈ ਤੂੰ ਰੋਜ਼ ਪੰਕਤੀਆਂ ਪੜ੍ਹਦਾ ਏ, ਅਮਲ ਕਿੱਦਣ ਕਰੇਂਗਾ? ਤੂੰ ਰੋਜ਼ ਪੜ੍ਹਦਾ ਏ ਮਿਥਿਆ ਨਾਹੀ ਰਸਨਾ ਪਰਸ, ਦੱਸ ਤੇਰੀ ਰਸਨਾ ਇਸ ਚੀਜ਼ ਨੂੰ ਇਜਾਜ਼ਤ ਦਿੰਦੀ ਹੈ ਕਿ ਅੱਜ ਤੋਂ ਮੈਂ ਝੂਠ ਨਹੀਂ ਬੋਲਾਂਗੀ? ਨਹੀਂ ਬੋਲਾਂਗੀ। ਪਹਿਲੇ ਤੇ ਟਿੱਕ ਮਾਰ ਲੈ, ਤੂੰ ਆਪਣੀ ਕਾਪੀ ਲੈ ਲੈ, ਪਹਿਲੀ ਹਦਾਇਤ ਤੇ ਟਿੱਕ ਮਾਰ ਲੈ ਕਿ ਮੈਂ ਇਸ ਤੇ ਪੂਰਾ ਉਤਰ ਜਾਵਾਂਗਾ। ਹੁਣ ਦੂਸਰੀ, ਮਿਥਿਆ ਨਾਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਣ ਦਰਸ। ਤੇਰੇ ਮਨ ਦੇ ਵਿੱਚ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਹੋਵੇ। ਜਿਵੇਂ ਆਪਾਂ ਪਹਿਲਾਂ ਕਿਹਾ ਨਾ ਕਿ ਮਿਲਾਪ ਉਹਦਾ ਹੀ ਹੋਏਗਾ ਜਿਹੜਾ ਮਿਲਣਾ ਚਾਹੁੰਦਾ ਹੈ।
ਸੁਖਮਨੀ ਸਾਹਿਬ ਮੈਂ ਇਹੀ ਗੱਲ ਕਹੀਦਾ, ਕੋਈ ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਜੇ ਠਾਣ ਲਵੇ ਕਿ ਮੈਂ ਪਰਮੇਸ਼ਰ ਦੇ ਮਿਲਣਾ ਚਾਹੁੰਦਾ ਹੈ, ਉਹਦੇ ਅੰਦਰ ਤੜਫ ਹੋਵੇ ਮਿਲਣ ਦੀ, ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ ਨਾਨਕ ਤਾ ਕੈ ਬਲ ਬਲ ਜਾਸਾ, ਉਹਦੇ ਅੰਦਰ ਤੜਫ ਹੋਵੇ ਪਰਮੇਸ਼ਰ ਦੇ ਨਾਲ ਮਿਲਾਪ ਦੀ। ਮਹਾਰਾਜ ਕਹਿੰਦੇ ਇਹ ਦੂਸਰੀ ਹਦਾਇਤ ਹੈ। ਜੇ ਤੁਹਾਡੇ ਅੰਦਰ ਤੜਫ ਹੈ, ਤੁਸੀਂ ਮਿਲਣਾ ਚਾਹੁੰਦੇ ਹੋ ਪਰਮੇਸ਼ਰ ਨੂੰ, ਪਹਿਲੀ ਸਮਝ ਲਈ ਰਸਨਾ ਤੋਂ ਝੂਠ ਨਹੀਂ ਬੋਲਣਾ, ਦੂਸਰੀ ਤੜਫ ਹੋਵੇ ਮਨ ਮੈਂ ਪ੍ਰੀਤ ਨਿਰੰਜਨ ਦਰਸ, ਫਿਰ ਹੁਣ ਤੀਸਰੀ ਸਮਝੋ, ਪਰ ਤ੍ਰੈ ਰੂਪ ਨਾ ਪੇਖੈ ਨੇਤਰ, ਇਹਨਾਂ ਨੇਤਰਾਂ ਦੇ ਨਾਲ ਕਿਸੇ ਪਰਾਏ ਸਰੀਰ ਨੂੰ ਨਹੀਂ ਦੇਖਣਾ। ਹੁਣ ਆਪਾਂ ਇਹ ਗੱਲ ਕਵਾਂਗੇ ਕਿ ਪਰਾਏ ਸਰੀਰ ਨੂੰ ਨਹੀਂ ਦੇਖਣਾ, ਹੁਣ ਸੰਸਾਰ ਦੇ ਵਿੱਚ ਵਿਚਰਦੇ ਹਾਂ, ਦੇਖਣਾ ਤੇ ਹੈ ਹੀ ਹੈ, ਅੱਖਾਂ ਤੇ ਬੰਦ ਕਰਨੀ ਲੈਣੀਆਂ। ਦੇਖੋ ਪਿਆਰਿਓ, ਨਜ਼ਰਾਂ ਨਹੀਂ ਬੰਦ ਕਰਨੀਆਂ, ਨਜ਼ਰੀਆ ਬਦਲਣਾ ਹੈ ਆਪਾਂ। ਨਜ਼ਰੀਆ ਸਾਨੂੰ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਤਰੀਕਾ ਦੱਸਿਆ। ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਜਦੋਂ ਤੂੰ ਕਿਸੇ ਨੂੰ ਦੇਖਣਾ ਹੈ ਨਾ, ਕਿਸੇ ਪਰਾਏ ਸਰੀਰ ਨੂੰ ਦੇਖਣਾ ਹੈ, ਤੂੰ ਪਰਾਇਆ ਸਮਝ ਕੇ ਨਾ ਦੇਖ, ਤੂੰ ਆਪਣਾ ਸਮਝ ਕੇ ਦੇਖ। ਤੇ ਆਪਣੇ ਦੇ ਵਿੱਚ ਤੈਨੂੰ ਤਿੰਨ ਰਿਸ਼ਤੇ ਕਾਇਮ ਕਰ ਲੈ। ਉਹ ਕਿਹੜੇ ਤਿੰਨ ਰਿਸ਼ਤੇ ਆ? ਦੇਖ ਪਰਾਈਆਂ ਚੰਗੀਆਂ ਸਭ ਮਾਵਾਂ ਭੈਣਾਂ ਧੀਆਂ ਜਾਣੇ। ਤੂੰ ਮਾਂ ਭੈਣ ਧੀ ਸਮਝ ਕੇ ਦੇਖ ਲੈ, ਤੂੰ ਪਰਾਈ ਸਮਝ ਕੇ ਦੇਖ ਹੀ ਨਾ। ਇਹੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਆ। ਪਰ ਪਰ ਦਾ ਮਤਲਬ ਪਰਾਇਆ, ਪਰ ਤ੍ਰੇ ਰੂਪ ਨਾ ਪੇਖੈ ਨੇਤਰ, ਪਰਾਏ ਸਰੀਰ ਨੂੰ ਨਾ ਦੇਖੀ। ਹੁਣ ਪਰਾਏ ਦਾ ਮਤਲਬ ਇਹ, ਜਦੋਂ ਤੂੰ ਸਭ ਨੂੰ ਹੀ ਮਾਵਾਂ ਭੈਣਾਂ ਧੀਆਂ ਜਾਣ ਲਿਆ, ਫਿਰ ਤੇਰੇ ਵਾਸਤੇ ਪਰਾਇਆ ਹੈ ਹੀ ਕੋਈ ਨਹੀਂ, ਫਿਰ ਤੂੰ ਪਰਾਏ ਨੂੰ ਦੇਖ ਹੀ ਨਹੀਂ ਸਕਦਾ। ਤੂੰ ਜਿਹਨੂੰ ਵੀ ਦੇਖੇਂਗਾ ਆਪਣੇ ਨੂੰ ਹੀ ਦੇਖੇਂਗਾ। ਤੇ ਜੇ ਤੂੰ ਆਪਣਾ ਨਹੀਂ ਸਮਝ ਰਿਹਾ, ਫਿਰ ਤੂੰ ਪਰਾਇਆ ਸਮਝ ਰਿਹਾ। ਜੇ ਤੂੰ ਪਰਾਇਆ ਸਮਝ ਰਿਹਾ, ਉੱਥੇ ਤੂੰ ਫਿਰ ਫਸ ਜਾਏਂਗਾ, ਕਿਉਂਕਿ ਤੂੰ ਗਲਤ ਨਿਗਾਹ ਨਾਲ ਦੇਖੇਂਗਾ। ਬੀਬੀਆਂ ਵਾਸਤੇ ਵੀ ਹੈ, ਬੰਦਿਆਂ ਵਾਸਤੇ ਵੀ ਹੈ। ਇਹ ਜਿਹੜੇ ਪੰਕਤੀਆਂ ਰੋਜ਼ ਪੜ੍ਹਦੇ ਆ ਨਾ, ਉਹਨਾਂ ਵਾਸਤੇ ਮੈਂ ਕਹਿ ਰਿਹਾ, ਤੁਹਾਨੂੰ ਤੇ ਪੰਕਤੀਆਂ ਵੀ ਯਾਦ ਨੇ। ਪਰ ਤ੍ਰੇ ਰੂਪ ਨਾ ਪੇਖੈ ਨੇਤਰ। ਪੁੱਛੋ ਆਪਣੇ ਆਪ ਨੂੰ, ਇਸ ਹਦਾਇਤ ਤੇ ਪੂਰੇ ਉਤਰ ਸਕਦੇ ਹੋ? ਸਭ ਨੂੰ ਮਾਵਾਂ ਭੈਣਾਂ ਧੀਆਂ ਜਾਣ ਕੇ ਦੇਖ ਸਕਦੇ ਹੋ? ਬੀਬੀਆਂ ਵਾਸਤੇ ਵੀ ਹੈ, ਉਹ ਇਸ ਤੋਂ ਵਿਪਰੀਤ ਆਪਣੇ ਆਪ ਨੂੰ ਸਮਝ ਲੈਣ, ਮਾਵਾਂ ਭੈਣਾਂ ਧੀਆਂ ਤੋਂ ਆਪਣੇ ਆਪ ਨੂੰ ਆਪਣੇ ਹਿਸਾਬ ਦੇ ਨਾਲ ਹੁਣ ਉਹ ਵੀ ਸਮਝ ਲੈਣ। ਪਰ ਤ੍ਰੇ ਰੂਪ ਨਾ ਪੇਖੈ ਨੇਤਰ, ਪਰਾਇਆ ਸਮਝ ਕੇ ਨਹੀਂ ਦੇਖਣਾ ਕਿਸੇ ਨੂੰ। ਜੇ ਸਮਝੋ, ਪੁੱਛੋ ਆਪਣੇ ਮਨ ਨੂੰ, ਆਪਣੇ ਆਪ ਨੂੰ, ਇਸ ਹਦਾਇਤ ਤੇ ਪੂਰਾ ਉਤਰ ਸਕਦਾ? ਇਸ ਤੇ ਵੀ ਟਿੱਕ ਮਾਰ ਲਓ, ਇਹ ਵੀ ਉਤਰ ਗਏ ਤੁਸੀਂ। ਪਰ ਤ੍ਰੇ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸਤਸੰਗ ਹੇਤ, ਉਹਦੀ ਸੰਗਤ ਕਰਨੀ ਹੈ ਜਿੱਥੇ ਸਾਨੂੰ ਨਾਮ ਦਾ ਭੇਦ ਦਿੱਤਾ ਜਾਵੇ, ਸੱਚੀ ਸੰਗਤ ਹੋਵੇ। ਸੱਚੀ ਸੰਗਤ ਦਾ ਮਤਲਬ ਇਹ ਹੁੰਦਾ ਜਿੱਥੇ ਆਪਾਂ ਕਹਿੰਦੇ ਆ ਕਿ ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀ, ਜਿੱਥੇ ਸਾਨੂੰ ਨਾਮ ਦਾ ਭੇਦ ਦਿੱਤਾ ਜਾਵੇ। ਮਹਾਰਾਜ ਕਹਿੰਦੇ ਸੱਚੀ ਸੰਗਤ ਕਰੇ, ਜੇ ਕਰ ਸਕਦੇ ਆ ਇਸ ਤੇ ਵੀ ਟਿੱਕ ਮਾਰ ਲਓ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਕੰਨਾਂ ਦੇ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਨੀ। ਆਪਣੇ ਕੰਨਾਂ ਨੂੰ ਵੀ ਪੁੱਛ ਲਓ ਭਾਈ, ਕਿਸੇ ਦੀ ਨਿੰਦਿਆ ਤੇ ਨਹੀਂ ਸੁਣੋਗੇ? ਹੁਣ ਜਿਵੇਂ ਭੱਜ ਭੱਜ ਕੇ ਆਪਾਂ ਹੁਣ ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਗਲੀ 'ਚ ਖਲੋ ਕੇ ਕੋਈ ਕਿਸੇ ਦੀ ਗੱਲ ਕਰਦਾ ਪਿਆ ਹੋਵੇ ਤੇ ਬੜਾ ਆਰਾਮ ਨਾਲ ਜਾ ਕੇ ਸੁਣੇ ਕਿ ਬੜਾ ਮਜ਼ਾ ਆ ਰਿਹਾ, ਕਿਸੇ ਦੀ ਬਖਤੋਈ ਹੋ ਰਹੀ ਹੈ, ਕਿਸੇ ਨੂੰ ਮਾੜਾ ਕਿਹਾ ਜਾ ਰਿਹਾ, ਬੜਾ ਮਜ਼ਾ ਆਉਂਦਾ ਸੁਣਨ 'ਚ।
ਆਪਣੇ ਕੰਨਾਂ ਨੂੰ ਪੁੱਛੋ, ਸੁਖਮਨੀ ਸਾਹਿਬ ਪੜ੍ਹਨ ਵਾਲਿਓ, ਇਹ ਪੰਕਤੀਆਂ ਪੜ੍ਹਨ ਵਾਲਿਓ, ਹੁਣ ਦੇਖੋ ਜੇ ਪਰਮੇਸ਼ਰ ਨਾਲ ਮਿਲਾਪ ਕਰਨਾ ਆਪਣੇ ਆਪ ਨੂੰ ਪੁੱਛੋ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਆਪਣੇ ਕੰਨਾਂ ਨੂੰ ਪੁੱਛ, ਭਾਈ ਇਸ ਹਦਾਇਤ ਤੇ ਪੂਰਾ ਉਤਰ ਸਕਦਾ ਹੈ? ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨਾ ਸੁਣੀ। ਜਿਹੜੇ ਪੜ੍ਹਦੇ ਆ ਉਹਨਾਂ ਨੂੰ ਕਹਿ ਰਹੇ ਨੇ, ਜਿਹੜਾ ਵਿਚਾਰਾ ਪੜ੍ਹਦਾ ਹੀ ਨਹੀਂ ਉਹਨੂੰ ਕੀ ਸਮਝਾਉਣਾ। ਪੜ੍ਹਨ ਵਾਲਿਆਂ ਨੂੰ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਆ, ਦੇਖੀ ਭਾਈ ਇਹਨਾਂ ਕੰਨਾਂ ਦੇ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਨੀ। ਕੋਈ ਕਿਸੇ ਨੂੰ ਮਾੜਾ ਕਵੇ, ਖੁਦ ਵੀ ਨਹੀਂ ਰਸਨਾ ਦਾ ਝੂਠ ਬੋਲਣਾ, ਕਿਸੇ ਨੂੰ ਮਾੜਾ ਬੋਲਣਾ, ਤੇ ਜੇ ਕੋਈ ਬੋਲਦਾ ਉਹ ਵੀ ਨਹੀਂ ਸੁਣਨਾ। ਕਿਉਂ ਨਹੀਂ ਸੁਣਨਾ? ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਕਿਉਂਕਿ ਕੋਈ ਮਾੜਾ ਹੈ ਹੀ ਨਹੀਂ, ਤੂੰ ਸਭ ਤੋਂ ਮਾੜਾ ਆਪਣੇ ਆਪ ਨੂੰ ਸਮਝ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਇਹ ਵੀ ਨੁਕਤਾ ਲੈ ਲੈ ਨਾਲ ਹੀ, ਆਪਣੇ ਆਪ ਨੂੰ ਪੁੱਛ, ਤੂੰ ਸਭ ਤੋਂ ਮਾੜਾ ਬਣ ਸਕਦਾ ਹੈ? ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਬਾਣੀ ਦਾ ਬਚਨ ਹੈ। ਸਭ ਤੋਂ ਬੁਰੇ ਅਸੀਂ ਆ, ਸਾਨੂੰ ਛੱਡ ਕੇ ਬਾਕੀ ਸਾਰੇ ਚੰਗੇ ਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਪੜ੍ਹਦੇ ਹੀ ਆਪਾਂ ਰੋਜ਼। ਸੁਖਮਨੀ ਸਾਹਿਬ ਚ ਕਹਿ ਰਹੇ ਆ ਗੁਰੂ ਅਰਜਨ ਪਾਤਸ਼ਾਹ, ਆਪ ਪਰਮੇਸ਼ਰ ਮਿਲਾਪ ਕਰੇਗਾ। ਪੁੱਛੋ ਆਪਣੇ ਆਪ ਨੂੰ, ਸਭ ਤੋਂ ਮਾੜੇ ਬਣਨ ਨੂੰ ਤਿਆਰ ਹੋ? ਸਭ ਤੇ ਜਾਣੇ ਆਪਸ ਕੋ ਮੰਦਾ। ਕਿਸੇ ਨੂੰ ਕੋਈ ਮਾੜਾ ਕਵੇ, ਉੱਥੇ ਹੱਥ ਜੋੜ ਕੇ ਕਹਿ ਦੋ, ਭਾਈ ਨਾ ਉਹ ਨਹੀਂ ਮਾੜਾ, ਸਭ ਤੋਂ ਮਾੜਾ ਮੈਂ ਆ। ਮੈਂ ਸੁਖਮਨੀ ਸਾਹਿਬ ਪੜ੍ਹਦਾ, ਗੁਰੂ ਅਰਜਨ ਪਾਤਸ਼ਾਹ ਨੇ ਮੈਨੂੰ ਕਿਹਾ ਸਭ ਤੋਂ ਮਾੜਾ ਤੂੰ ਆਪਣੇ ਆਪ ਨੂੰ ਜਾਣਨਾ ਹੈ। ਮੈਂ ਹੁਣ ਸਭ ਤੋਂ ਮਾੜਾ ਤੁਸੀਂ ਸਮਝ ਲਓ ਮੈਂ ਹੀ ਹਾਂ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਗੁਰੂ ਅਰਜਨ ਪਾਤਸ਼ਾਹ ਖੁਦ ਕਹਿੰਦੇ ਆਪਣੇ ਆਪ ਨੂੰ। ਤੇ ਪੁੱਛੋ ਜੇ ਸਭ ਤੋਂ ਮਾੜੇ ਆਪਣੇ ਆਪ ਨੂੰ ਬਣਨ ਨੂੰ ਤਿਆਰ ਹੋ ਤੇ ਇਸ ਤੇ ਵੀ ਟਿੱਕ ਮਾਰ ਲਓ। ਸਭ ਤੇ ਜਾਣੇ ਆਪਸ ਕੋ ਮੰਦਾ, ਗੁਰ ਪ੍ਰਸਾਦ ਵਿਖਿਆ ਪਰਹਰੇ। ਗੁਰ ਦੀ ਕਿਰਪਾ ਨਾਲ, ਗੁਰੂ ਦੇ ਗਿਆਨ ਦੀ ਕਿਰਪਾ ਨਾਲ ਜੇ ਤੂੰ ਇਸ ਵਿਖਿਆ ਨੂੰ ਆਪਣੇ ਆਪ ਤੋਂ ਪਰੇ ਕਰ ਦਵੇਂ, ਮਨ ਕੀ ਵਾਸ਼ਨਾ ਮਨ ਤੇ ਟਰੈ, ਆਪਣੇ ਮਨ ਦੇ ਵਿੱਚੋਂ ਵਾਸ਼ਨਾ ਕੱਢ ਦਵੇਂ, ਮਨ ਦੀਆਂ ਵਾਸ਼ਨਾਵਾਂ ਨੇ ਪਿਆਰਿਓ, ਆਪਣੇ ਆਪ ਚੋਂ ਅੰਦਰੋਂ ਕੱਢ ਦਵੇਂ। ਇੰਦਰੀ ਜਿਤ ਪੰਚ ਦੋਖ ਤੇ ਰਹਿਤ, ਆਪਣੇ ਇੰਦਰੀਆਂ ਨੂੰ ਕਾਬੂ ਕਰ ਲਵੇ, ਇਹਨਾਂ ਪੰਜ ਵਿਕਾਰਾਂ ਤੋਂ ਆਪਣੇ ਆਪ ਨੂੰ ਪਿੱਛੇ ਕਰ ਲਵੇ। ਤੇ ਮਹਾਰਾਜ ਕਹਿੰਦੇ ਫਿਰ ਕੀ ਬਣ ਜਾਵੇਂਗਾ ਤੂੰ? ਨਾਨਕ ਕੋਟ ਮਦੇ ਕੋ ਐਸਾ ਅਪਰਸ। ਗੁਰੂ ਅਰਜਨ ਪਾਤਸ਼ਾਹ ਕਹਿੰਦੇ ਤੈਨੂੰ ਉਸ ਦਿਨ ਆਪਾਂ ਇੱਕ ਅਹੁਦਾ ਦੇ ਦਿਆਂਗੇ ਅਪਰਸ ਦਾ, ਤੇ ਉਹ ਅਪਰਸ ਕਰੋੜਾਂ ਚੋਂ ਕੋਈ ਇੱਕ ਬਣਦਾ। ਜਿਵੇਂ ਮੈਂ ਸਟਾਰਟਿੰਗ 'ਚ ਇਹ ਗੱਲ ਕਹਿ ਦਿੱਤੀ ਸੀ ਕਿ ਸਾਨੂੰ ਕਰੋੜਾਂ 'ਚੋਂ ਇੱਕ ਬਣਾਉਣਾ ਆ ਸੁਖਮਨੀ ਸਾਹਿਬ ਨੇ, ਪਰ ਇਹ ਹੈ ਕਿ ਪੜ੍ਹ ਕੇ ਤੇ ਨਹੀਂ ਬਣ ਸਕਦੇ ਪਿਆਰਿਓ। ਜਿੰਨੇ ਸਾਲ ਪੜ੍ਹ ਲਈਏ ਭਾਵੇਂ ਇੰਨੇ ਹੀ ਸਾਲ ਹੋਰ ਪੜ੍ਹ ਲਿਓ, ਆਹ ਜਿਹੜੀਆਂ ਹਦਾਇਤਾਂ ਨੇ ਨਾ, ਇਹਨਾਂ ਤੇ ਅਮਲ ਕਰਨਾ ਪੈਣਾ। ਇੱਕ ਇੱਕ ਕਰਕੇ ਭਾਵੇਂ ਕਰੋ, ਬਸ ਜਿੱਦਣ ਇਹਨਾਂ ਪੂਰੀਆਂ ਹਦਾਇਤਾਂ ਤੇ ਟਿੱਕਾਂ ਤੁਹਾਨੂੰ ਮਰਵਾਤੀਆਂ ਨੇ, ਟਿੱਕਾਂ ਤਾਂ ਹੀ ਮਾਰਿਓ ਜੇ ਅਮਲ ਕਰਨਾ ਹੈ, ਤੇ ਜੇ ਨਹੀਂ ਕਰਨਾ ਤੇ ਫਿਰ ਅੱਗੇ ਬਿਲਕੁਲ ਕ੍ਰੋਸ ਲਾ ਦਿਓ। ਤੇ ਜਿੱਦਣ ਅਮਲ ਕਰਨਾ ਸ਼ੁਰੂ ਕਰ ਦਿਓਗੇ ਟਿੱਕਾਂ ਲਾਈ ਜਾਇਓ ਨਾਲ। ਜਿੱਦਣ ਸਾਰੀਆਂ ਹਦਾਇਤਾਂ ਤੇ ਟਿੱਕਾਂ ਲੱਗ ਗਈਆਂ ਨਾ, ਇਹ ਮੇਰੀ ਵੀਡੀਓ ਸੇਵ ਕਰਕੇ ਰੱਖ ਲਿਓ, ਮਾਲਕ ਆਪ ਕਿਰਪਾ ਕਰੇਗਾ ਤੁਹਾਡੇ ਉੱਤੇ।
ਆਪਣੇ ਆਪ ਤੁਹਾਨੂੰ ਰਸਤਾ ਦਿਖਾਵੇਗਾ, ਆਪਣੇ ਆਪ ਹੀ ਤੁਹਾਡਾ ਮਿਲਾਪ ਆਪਣੇ ਆਪ ਨਾਲ ਕਰਾਵੇਗਾ ਪਰਮੇਸ਼ਰ, ਆਪ ਕਿਰਪਾ ਕਰੇਗਾ ਤੁਹਾਡੇ ਤੇ। ਬਸ ਇਹ ਹੈ ਕਿ ਇਹਨਾਂ ਹਦਾਇਤਾਂ ਤੇ ਪੂਰਾ ਉਤਰਨਾ ਸ਼ੁਰੂ ਕਰ ਦਿਓ। ਦੇਖੋ ਇਹਦੇ 'ਚ ਮੇਰਾ ਕੋਈ ਰੋਲ ਨਹੀਂ ਹੈ। ਪੰਕਤੀਆਂ ਉਹ ਨੇ ਜਿਹੜੀਆਂ ਤੁਸੀਂ ਰੋਜ਼ ਪੜ੍ਹਦੇ ਹੋ, ਲਿਖੀਆਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆ, ਪੜ੍ਹ ਤੁਸੀਂ ਰਹੇ ਹੋ, ਮਿਲਾਪ ਤੁਸੀਂ ਪਰਮੇਸ਼ਰ ਨਾਲ ਕਰਨਾ ਹੈ। ਆਪਾਂ ਤੇ ਤੁਹਾਨੂੰ ਨੁਕਤਾ ਦੱਸ ਦਿੱਤਾ ਹੈ ਕਿ ਭਾਈ ਕਰੋੜਾਂ ਚੋਂ ਇੱਕ ਬਣਨਾ ਹੈ। ਹੁਣ ਕਰੋੜਾਂ ਚੋਂ ਇੱਕ ਬਣਨ ਵਾਸਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਇਹ ਕਰੋੜਾਂ ਹੀ ਲੋਕ ਇਹ ਕੰਮ ਕਰਦੇ ਆ, ਤੂੰ ਇਹ ਕੰਮ ਛੱਡ ਦੇ ਤੇ ਤੂੰ ਕਰੋੜਾਂ ਚੋਂ ਵੱਖਰਾ ਹੋ ਜਾਏਗਾ। ਜਿੱਦਣ ਤੂੰ ਕਰੋੜਾਂ ਚੋਂ ਵੱਖਰਾ ਹੋ ਗਿਆ ਤੇ ਮਾਲਕ ਤੇਰੇ ਨਾਲ ਮਿਲਾਪ ਕਰ ਲਵੇਗਾ। ਬਸ ਆਨੰਦ ਬਣ ਗਿਆ ਜੀਵਨ 'ਚ। ਉਦਣ ਫਿਰ ਤੇਰਾ ਬੰਦੀ ਛੋੜ ਦਿਵਸ ਵੀ ਆ ਜਾਏਗਾ। ਜਿਵੇਂ ਹੁਣ ਬੰਦੀ ਛੋੜ ਦਿਵਸ ਚੱਲਦਾ ਪਿਆ ਤਾਂ ਬੰਦੀ ਛੋੜ ਦਿਵਸ ਵੀ ਫਿਰ ਤੇਰਾ ਆ ਜਾਏਗਾ। ਕਿਉਂ? ਕਿਉਂਕਿ ਤੇਰੇ ਵਿਕਾਰ ਕੱਟੇ ਗਏ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਮਾਲਕ ਨੇ ਆਪ ਤੇਰੇ ਬੰਧਨ ਕੱਟ ਦਿੱਤੇ, ਪਰ ਕੱਟੇ ਕਦੋਂ? ਜਦੋਂ ਗੁਰ ਕਾ ਸਿੱਖ ਵਿਕਾਰਾਂ ਤੋਂ ਹਟ ਗਿਆ, ਇਹਨਾਂ ਵਿਕਾਰਾਂ ਤੋਂ ਆਪਣੇ ਆਪ ਨੂੰ ਪਰੇ ਕਰ ਲਿਆ। ਉਦਣ ਸਮਝ ਲਾ ਤੂੰ ਇਹਨਾਂ ਬੰਧਨਾਂ ਤੋਂ ਆਜ਼ਾਦ ਕਰ ਦਿੱਤਾ ਤੈਨੂੰ ਮਾਲਕ ਨੇ, ਤੂੰ ਬੰਧਨਾਂ ਤੋਂ ਆਜ਼ਾਦ ਹੋ ਗਿਆ ਤੇ ਸਮਝ ਲੈ ਤੇਰਾ ਬੰਦੀ ਛੋੜ ਦਿਵਸ ਵੀ ਮਨਾਇਆ ਗਿਆ। ਇਹ ਅਸਲ ਫਿਰ ਮਨ ਦਾ ਬੰਦੀ ਛੋੜ ਦਿਵਸ ਬਣਦਾ ਹੈ ਉਦਣ। ਸੋ ਇਸ ਕਰਕੇ ਪਿਆਰਿਓ, ਨੁਕਤਾ ਤੁਹਾਨੂੰ ਦੱਸ ਦਿੱਤਾ ਆ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਲਿਖਿਆ ਹੋਇਆ ਹੈ, ਪੰਕਤੀਆਂ ਆਪਾਂ ਰੋਜ਼ ਪੜ੍ਹਦੇ ਹਾਂ, ਕਰੋੜਾਂ ਚੋਂ ਇੱਕ ਬਣਨਾ ਹੈ ਆਪਾਂ। ਬਸ ਇਹ ਹੈ ਕਿ ਇਹਨਾਂ ਹਦਾਇਤਾਂ ਦੇ ਉੱਤੇ ਆਪਾਂ ਨੂੰ ਅਮਲ ਕਰਨਾ ਪੈਣਾ ਆ। ਮਰਜ਼ੀ ਤੁਹਾਡੀ ਹੈ ਪਿਆਰਿਓ, ਜਾਂ ਤੇ ਇੱਕ ਇਹ ਕੰਮ ਹੈ ਕਿ ਇਹਨਾਂ ਹਦਾਇਤਾਂ ਨੂੰ ਰੋਜ਼ ਪੜ੍ਹੀ ਜਾਓ, ਤੇ ਜਾਂ ਫਿਰ ਥੋੜ੍ਹਾ ਜਿਹਾ ਇਸ ਤੋਂ ਉੱਪਰ ਉੱਠ ਜਾਓ ਵੀ ਭਾਈ ਪੜ੍ਹਦੇ ਤੇ ਰੋਜ਼ ਆ, ਹੁਣ ਅਮਲ ਵੀ ਕਰਨਾ ਸ਼ੁਰੂ ਕਰ ਦਈਏ। ਬਸ ਜਦੋਂ ਅਮਲ ਕਰਨਾ ਸ਼ੁਰੂ ਕਰ ਦਿੱਤਾ ਨਾ, ਉਦਣ ਹੀ ਜੀਵਨ ਬਦਲਣਾ ਸ਼ੁਰੂ ਹੋ ਜਾਣਾ ਤੁਹਾਡਾ। ਸੋ ਪੁੱਛ ਲਓ ਆਪਣੇ ਆਪ ਨੂੰ, ਜੇ ਮਨ ਮੰਨਦਾ ਇਸ ਚੀਜ਼ ਨੂੰ ਅਮਲ ਕਰਨ ਤੇ, ਤੇ ਜ਼ਰੂਰ ਮਾਲਕ ਕਿਰਪਾ ਕਰੇਗਾ। ਸੋ ਇੱਥੇ ਹੀ ਆਪਾਂ ਸਮਾਪਤੀ ਕਰ ਦਿੰਦੇ ਹਾਂ ਪਿਆਰੇ, ਬਹੁਤੀ ਲੰਬੀ ਵੀਡੀਓ ਕੀ ਕਰਨੀ ਹੈ। ਜੇ ਕੋਈ ਸਾਡੀ ਹੈਲਪ ਦੀ ਲੋੜ ਹੈ, ਸਕਰੀਨ ਦੇ ਉੱਤੇ ਨੰਬਰ ਆਪਾਂ ਇਸੇ ਕਰਕੇ ਚਲਾਇਆ। ਜੇ ਕੁਝ ਪੁੱਛਣਾ ਹੈ, ਕੋਈ ਜਾਣਕਾਰੀ ਲੈਣੀ ਹੈ ਇਹਨਾਂ ਪੰਕਤੀਆਂ ਬਾਰੇ, ਸੁਖਮਨੀ ਸਾਹਿਬ ਬਾਰੇ, ਅਪਰਸ ਬਾਰੇ, ਇਹਨਾਂ ਵਿਕਾਰਾਂ ਬਾਰੇ ਵੀ ਕਿੰਨਾ ਕਿਵੇਂ ਆਪਾਂ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲ ਸਕਦੇ ਹਾਂ, ਕੋਈ ਹੈਲਪ ਦੀ ਲੋੜ ਹੋਵੇ ਤੇ ਤੁਸੀਂ ਪੁੱਛ ਸਕਦੇ ਹੋ। WhatsApp ਤੇ ਨੰਬਰ ਚੱਲਦਾ, ਇਸ ਤੇ ਮੈਸੇਜ ਕਰ ਸਕਦੇ ਹੋ। ਸੋ ਇੰਨੀ ਕੁ ਵਿਚਾਰ ਕਰਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ, ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।